ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਰਾਜਵੀਰ ਜਵੰਦੇ ਦੇ ਬਾਰੇ, ਕਿਵੇਂ ਉਹ ਸਿੰਗਰ ਬਣਿਆ, ਕਿਵੇਂ ਦੀ ਰਹੀ ਉਸ ਦੀ ਲਾਈਫ ਜਿਸ ਦੇ ਵਿੱਚ ਉਸਨੇ ਸੰਘਰਸ਼ ਕਰਿਆ ਅਤੇ ਸੰਘਰਸ਼ ਕਰਕੇ ਕਿਵੇਂ ਉਹ ਪੁਲਿਸ ਦੇ ਵਿੱਚ ਭਰਤੀ ਹੋਇਆ ਸੀ ਅਤੇ ਉਸ ਤੋਂ ਬਾਅਦ ਕਿੱਦਾਂ ਉਹ ਸਿੰਗਰ ਬਣਿਆ, ਪਹਿਲਾ ਗਾਣਾ ਕਿੱਦਾਂ ਤੇ ਕਿਵੇਂ ਰਿਕਾਰਡ ਕਰਵਾਇਆ ਅਤੇ ਉਸ ਦੇ ਪਹਿਲੇ ਗਾਣੇ ਦਾ ਨਾਮ ਕੀ ਸੀ, ਜਵੰਦੇ ਨੇ ਜ਼ਿੰਦਗੀ ਦੇ ਵਿੱਚ ਕੀ ਕੀ ਫੇਸ ਕੀਤਾ ਸੀ ਅਤੇ ਉਸ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਦੁੱਖ ਆਏ ਸੀ, ਕੀ ਕੀ ਔਕੜਾਂ ਆਈਆਂ ਸੀ, ਉਸ ਦੇ ਬਾਰੇ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਕਦੋਂ ਉਸਨੇ ਸਿੰਗਰ ਬਣਨ ਦਾ, ਗਾਇਕ ਬਣਨ ਦਾ, ਕਲਾਕਾਰ ਬਣਨ ਦਾ ਮਨ ਦੇ ਵਿੱਚ ਇੱਕ ਇੱਛਾ ਉੱਠੀ। ਸਾਰੀ ਗੱਲਬਾਤ ਕਰਾਂਗੇ ਉਹਨਾਂ ਦੇ ਬਚਪਨ ਤੋਂ ਲੈ ਕੇ ਉਹਨਾਂ ਦੇ ਲਾਸਟ ਰਾਈਡ ਤੱਕ ਦੀ। ਸੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਅੱਜ ਆਪਾਂ ਗੱਲ ਕਰਾਂਗੇ ਰਾਜਵੀਰ ਜਵੰਦੇ ਬਾਰੇ, ਜਿਸ ਦੀ ਆਵਾਜ਼ ਦਮਦਾਰ ਤੇ ਬਹੁਤ ਹੀ ਜ਼ਿਆਦਾ ਮਿੱਠੀ ਸੀ। ਓਨਾ ਹੀ ਜਵੰਦਾ ਸੋਹਣਾ ਸੁਨੱਖਾ ਤੇ ਲੰਬਾ ਲੰਜਾ ਸੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਰੱਬ ਨੇ ਉਹਨਾਂ ਨੂੰ ਦਸਤਾਰ ਬਖਸ਼ੀ ਸੀ। ਉਹਨਾਂ ਦੇ ਰੀਝ ਨਾਲ ਬੰਨੀ ਹੋਈ ਪੱਗ ਵੀ ਪੂਰੀ ਜੱਚਦੀ ਸੀ। ਬਾਕੀ ਉਹਨਾਂ ਦੀ ਕਲਾਕਾਰੀ ਨੂੰ ਹਰ ਵਰਗ ਦੇ ਲੋਕ ਸੁਣਨਾ ਪਸੰਦ ਕਰਦੇ ਨੇ, ਭਾਵੇਂ ਉਹ ਬੱਚੇ ਹੋਣ, ਨੌਜਵਾਨ ਹੋਣ, ਮੁੰਡੇ ਕੁੜੀਆਂ ਜਾਂ ਫਿਰ ਔਰਤਾਂ ਹੋਣ, ਬਜ਼ੁਰਗ ਹੋਣ, ਮਤਲਬ ਕਿ ਹਰ ਤਰ੍ਹਾਂ ਦੇ ਉਮਰ ਦੇ ਲੋਕ ਉਹਨਾਂ ਦੀ ਗਾਇਕ ਦੇ ਫੈਨ ਸੀ ਤੇ ਰਹਿਣਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਰਾਜਵੀਰ ਜਵੰਦੇ ਦੇ ਪਿਛੋਕੜ ਬਾਰੇ, ਵਿਆਹ ਬਾਰੇ, ਪਤਨੀ ਬਾਰੇ, ਬੱਚਿਆਂ ਬਾਰੇ ਤੇ ਇਹਨਾਂ ਦੀ ਅਸਲ ਉਮਰ ਬਾਰੇ। ਬਾਕੀ ਇਹਨਾਂ ਨੇ ਗਾਉਣਾ ਕਿਵੇਂ ਤੇ ਕਦੋਂ ਸ਼ੁਰੂ ਕੀਤਾ, ਰਾਜਵੀਰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦਾ ਸੀ ਜਾਂ ਫਿਰ ਨਹੀਂ, ਇਹ ਸਾਰੀ ਜਾਣਕਾਰੀ ਵੀਡੀਓ ਪੂਰੀ ਦੇਖਣ ਤੋਂ ਬਾਅਦ ਤੁਹਾਨੂੰ ਆਪੇ ਹੀ ਮਿਲ ਜਾਵੇਗੀ। ਸਭ ਤੋਂ ਪਹਿਲਾਂ ਰਾਜਵੀਰ ਜਵੰਦੇ ਦਾ ਜਨਮ ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਦੇ ਪਿੰਡ ਪੋਨੇ ਦੇ ਵਿੱਚ ਹੋਇਆ ਸੀ। ਇਹਨਾਂ ਦੀ ਜਨਮ ਤਰੀਕ ਤੇਈ ਦਸੰਬਰ ਉੱਨੀ ਸੌ ਅਠਾਸੀ ਦੀ ਹੈ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਦੇ ਨਾਲ ਰਾਜਵੀਰ ਜਵੰਦੇ ਦੀ ਉਮਰ ਲਗਭਗ ਸੈਂਤੀ ਸਾਲ ਦੀ ਹੋ ਗਈ ਸੀ ਤੇ ਉਹਨਾਂ ਦੇ ਸਰੀਰ ਦੀ ਲੰਬਾਈ ਪੰਜ ਫੁੱਟ ਦਸ ਇੰਚ ਦੇ ਲਗਭਗ ਸੀ। ਰਾਜਵੀਰ ਜਵੰਦੇ ਦੇ ਪਿਤਾ ਦਾ ਨਾਮ ਸਰਦਾਰ ਕਰਮ ਸਿੰਘ ਸੀ, ਜਿਨ੍ਹਾਂ ਦੀ ਚੌਦਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਮੌਤ ਹੋ ਗਈ ਸੀ। ਦਰਅਸਲ ਰਾਜਵੀਰ ਜਵੰਦੇ ਦੇ ਪਿਤਾ ਸ਼ਰਾਬ ਬਹੁਤ ਪੀਂਦੇ ਸੀ, ਜਿਸ ਦੇ ਕਾਰਨ ਉਹਨਾਂ ਦਾ ਲੀਵਰ ਖਰਾਬ ਹੋ ਗਿਆ ਸੀ। ਦੋ ਤਿੰਨ ਸਾਲ ਇਲਾਜ ਹੋਣ ਤੋਂ ਬਾਅਦ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ। ਰਾਜਵੀਰ ਜਵੰਦੇ ਦੀ ਮਾਤਾ ਦਾ ਨਾਮ ਪਰਮਜੀਤ ਕੌਰ ਹੈ। ਰਾਜਵੀਰ ਆਪਣੀ ਮਾਤਾ ਨੂੰ ਬਹੁਤ ਪਿਆਰ ਕਰਦਾ ਸੀ। ਜੇਕਰ ਉਹਨਾਂ ਦਾ ਵਿਆਹ ਬਾਰੇ ਗੱਲ ਕਰੀਏ, ਰਾਜਵੀਰ ਜਵੰਦੇ ਦਾ ਵਿਆਹ ਹੋਇਆ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਕੋਲ ਇੱਕ ਨੌ ਤੋਂ ਦਸ ਸਾਲ ਦੀ ਧੀ ਤੇ ਪੰਜ ਸਾਲ ਦਾ ਇੱਕ ਪੁੱਤ ਹੈ। ਜੇਕਰ ਜਵੰਦੇ ਦੀ ਪੜ੍ਹਾਈ ਬਾਰੇ ਗੱਲ ਕਰੀਏ ਤਾਂ ਉਹਨਾਂ ਨੇ ਜਗਰਾਉਂ ਤੋਂ ਸਕੂਲ ਦੀ ਪੜ੍ਹਾਈ ਪੂਰੀ ਕੀਤੀ। ਉਸ ਤੋਂ ਬਾਅਦ ਜਵੰਦੇ ਨੇ ਡੀ ਏ ਵੀ ਕਾਲਜ ਜਗਰਾਉਂ ਤੋਂ ਗ੍ਰੈਜੂਏਸ਼ਨ ਪੂਰੀ ਕੀਤੀ। ਫਿਰ ਇਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ ਥੀਏਟਰ ਡਿਪਾਰਟਮੈਂਟ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਪੂਰੀ ਕੀਤੀ। ਸਕੂਲ ਤੇ ਕਾਲਜਾਂ ਦੇ ਦਿਨਾਂ ਤੋਂ rajvirjawanda ਗਾਉਣ ਦੇ ਨਾਲ ਨਾਲ ਭੰਗੜੇ ਦੀ ਟੀਮ ਦੇ ਨਾਲ ਬੋਲੀਆਂ ਵੀ ਪਾਉਂਦੇ ਰਹੇ ਤੇ ਨਾਲ ਹੀ ਨਾਟਕਾਂ ਦੇ ਵਿੱਚ ਵੀ ਭਾਗ ਲੈਂਦੇ ਰਹੇ, ਕਿਉਂਕਿ ਇਹ ਥੀਏਟਰ ਦੇ ਨਾਲ ਜੁੜੇ ਹੋਏ ਸੀ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਿਨਾਂ 'ਚ ਪੰਜਾਬੀ ਗਾਇਕ ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਵੀ ਇਹਨਾਂ ਦੇ ਨਾਲ ਹੋਸਟਲ ਦੇ ਵਿੱਚ ਰਹਿੰਦੇ ਰਹੇ। ਇਹ ਤਿੰਨੋਂ ਹੀ ਇਕੱਠੇ ਰਲ ਮਿਲ ਕੇ ਰਿਆਜ਼ ਕਰਦੇ ਸੀ ਤੇ ਯੂਥ ਫੈਸਟੀਵਲ ਦੇ ਵਿੱਚ ਤੇ ਕਾਲਜ ਦੇ ਵਿੱਚ ਹੋਰ ਹੋਣ ਵਾਲੇ ਪ੍ਰੋਗਰਾਮਾਂ ਵਿੱਚ ਵੀ ਹਿੱਸਾ ਲੈਂਦੇ ਸੀ। rajvirjawanda ਨੇ ਸਾਲ ਉੱਨੀ ਸੌ ਨੜਿਨਵੇਂ ਤੋਂ ਸੰਗੀਤ ਸਿੱਖਣਾ ਸ਼ੁਰੂ ਕਰ ਦਿੱਤਾ ਸੀ। ਉਹਨਾਂ ਦੇ ਦਾਦਾ ਜੀ ਉਹਨਾਂ ਨੂੰ ਪਿੰਡ ਦੇ ਗੁਰਦੁਆਰੇ ਸਾਹਿਬ ਦੇ ਢਾਡੀ ਕਵੀਸ਼ਰ ਜਥੇ ਕੋਲ ਸਿੱਖਣ ਦੇ ਲਈ ਛੱਡ ਕੇ ਆਉਂਦੇ ਰਹੇ। ਸੋ ਇਹਨਾਂ ਨੇ ਕਵੀਸ਼ਰੀ ਰਾਹੀਂ ਗਾਉਣ ਦੀ ਸ਼ੁਰੂਆਤ ਕੀਤੀ। ਇਸ ਕਰਕੇ ਜਵੰਦਾ ਚੱਕਵੇਂ ਸੁਰਾਂ ਵਾਲੇ ਗੀਤ ਜ਼ਿਆਦਾ ਗਾਉਂਦਾ ਸੀ। ਬਾਕੀ ਜਵੰਦਾ ਬਚਪਨ ਤੋਂ ਹੀ ਗੁਰਦਾਸ ਮਾਨ, ਕੁਲਦੀਪ ਮਾਣਕ, ਕੁਲਵਿੰਦਰ ਢਿੱਲੋਂ ਵਰਗੇ ਕਲਾਕਾਰਾਂ ਨੂੰ ਸੁਣਦੇ ਰਹੇ, ਜਿਹੜੇ ਕਿ ਹਿੱਕ ਦੇ ਜ਼ੋਰ ਦੇ ਨਾਲ ਗਾਉਂਦੇ ਸੀ। ਇਸ ਦੇ ਨਾਲ rajvirjawanda ਵੀ ਹਿੱਕ ਦੇ ਜ਼ੋਰ ਦੇ ਨਾਲ ਗਾਉਣ ਵਾਲਾ ਕਲਾਕਾਰ ਸੀ। ਇਹਨਾਂ ਨੂੰ ਲਾਈਵ ਅਖਾੜੇ ਲਾਉਣੇ ਬਹੁਤ ਚੰਗੇ ਲੱਗਦੇ ਸੀ। ਜਦੋਂ ਇਹ ਲਾਈਵ ਅਖਾੜੇ ਲਾਉਂਦੇ ਸੀ ਤਾਂ ਜਵੰਦਾ ਪ੍ਰੋਪਰ ਡਰੈਸ ਦੇ ਵਿੱਚ ਹੁੰਦੇ ਸੀ, ਮਤਲਬ ਕਿ ਉਹਨਾਂ ਨੇ ਕੁੜਤਾ ਚਾਦਰਾ ਤੇ ਜੁੱਤੀ ਪਾਈ ਹੁੰਦੀ ਸੀ। ਕਦੇ-ਕਦੇ ਉਹ ਆਮ ਕੱਪੜਿਆਂ ਦੇ ਵਿੱਚ ਵੀ ਲਾਈਵ ਅਖਾੜਾ ਲਾਉਂਦੇ ਸੀ। ਜ਼ਿਆਦਾਤਰ ਰਾਜਵੀਰ ਡਰੈਸ ਪਾ ਕੇ ਹੀ, ਪੰਜਾਬੀ ਪਹਿਰਾਵਾ ਪਾ ਕੇ ਹੀ ਲਾਈਵ ਗਾਉਂਦੇ ਸੀ। ਤੁਹਾਨੂੰ ਦੱਸ ਦਈਏ ਕਿ ਜਦੋਂ rajvirjawanda ਪਟਿਆਲਾ ਯੂਨੀਵਰਸਿਟੀ ਪੜ੍ਹਦਾ ਸੀ ਤਾਂ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਉੱਥੇ ਕੰਟੀਨੀ ਮੰਡੀਰ ਵਾਲੇ ਆਏ। ਉਦੋਂ ਰਾਜਵੀਰ ਨੇ ਪੰਜਾਬੀ ਟੱਪੇ ਗਾਏ ਸੀ, ਜਿਹੜੇ ਕਿ ਕਾਲਜ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਸੀ, ਜਿਸ ਦੇ ਵਿੱਚ ਇਹਨਾਂ ਦੇ ਬੋਲ ਸੀ ਕਿ ਮੁੰਡਿਆਂ ਦੇ ਚਰਚੇ ਤਾਂ ਆਪਾਂ ਅਕਸਰ ਸੁਣਦੇ ਹਾਂ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਉਹਨਾਂ ਦੀ ਇਹ ਵੀਡੀਓ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਹਾਲਾਂਕਿ ਉਦੋਂ ਵਿਰਲਾ ਵਿਰਲਾ ਹੀ ਕੋਈ ਯੂਟਿਊਬ ਚਲਾਉਂਦਾ ਸੀ। ਚੜ੍ਹਾਈ ਪੂਰੀ ਹੋਣ ਤੋਂ ਬਾਅਦ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਜਵੀਰ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਿਆ। ਪੁਲਿਸ ਦੇ ਵਿੱਚ rajvirjawanda ਨੇ ਨੌ ਸਾਲ ਨੌਕਰੀ ਕੀਤੀ, ਦਿਨ ਰਾਤ ਡਿਊਟੀ ਕੀਤੀ। ਉਹਨਾਂ ਦਿਨਾਂ ਦੇ ਵਿੱਚ rajvirjawanda ਡਿਊਟੀ ਲਗਾ ਕੇ ਦਿਨ ਦੇ ਵਿੱਚ ਆਪਣੀ ਨੀਂਦ ਵੀ ਪੂਰੀ ਕਰਦੇ ਸੀ ਤੇ ਕਲਾਕਾਰੀ ਵਾਲੇ ਪਾਸੇ ਵੀ ਕੰਮ ਕਰਦੇ ਰਹੇ।
ਮਿਹਨਤ ਤਾਂ ਉਹ ਸ਼ੁਰੂ ਤੋਂ ਹੀ ਕਰਦੇ ਰਹੇ। ਤੁਹਾਨੂੰ ਦੱਸ ਦਈਏ ਕਿ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸਮੇਂ ਇਹ ਆਪਣਾ ਖਰਚਾ ਪਾਣੀ ਕੱਢਣ ਲਈ ਰਾਤ ਨੂੰ ਹੋਟਲਾਂ ਵਿੱਚ ਵੀ ਗੀਤ ਗਾਉਂਦੇ ਰਹੇ। ਪੁਲਿਸ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਵੀ ਜਦੋਂ ਇਹਨਾਂ ਦੇ ਟ੍ਰੇਨਿੰਗ ਸ਼ੁਰੂ ਹੋਈ ਤੇ ਉਹਨਾਂ ਦਿਨਾਂ 'ਚ ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ ਗਾਇਕਾਂ ਦੇ ਤੌਰ ਤੇ ਮਸ਼ਹੂਰ ਹੋਣੇ ਸ਼ੁਰੂ ਹੋ ਗਏ। ਟ੍ਰੇਨਿੰਗ ਦੌਰਾਨ ਰਾਜਵੀਰ ਜਵੰਦਾ ਜਿਸ ਹੋਸਟਲ ਦੇ ਵਿੱਚ ਰਹਿੰਦਾ ਸੀ, ਉੱਥੇ ਵੀ ਗਾਣੇ ਕੁਲਵਿੰਦਰ ਬਿੱਲੇ ਤੇ ਕੰਵਰ ਗਰੇਵਾਲ ਦੇ ਹੀ ਵੱਜਦੇ ਸੀ। ਤਾਂ ਫਿਰ ਉਦੋਂ ਰਾਜਵੀਰ ਜਵੰਦੇ ਨੇ ਸੋਚਿਆ ਕਿ ਚਲੋ ਆਪਾਂ ਵੀ ਪੁਲਿਸ ਦੀ ਨੌਕਰੀ ਦੇ ਨਾਲ-ਨਾਲ ਗਾਇਕੀ 'ਚ ਵੀ ਕੋਸ਼ਿਸ਼ ਕਰਦੇ ਹਾਂ। ਉਸ ਤੋਂ ਬਾਅਦ ਰਾਜਵੀਰ ਜਵੰਦੇ ਨੇ ਆਪਣੀ ਤਨਖਾਹ ਦੇ ਵਿੱਚੋਂ ਥੋੜ੍ਹੇ-ਥੋੜ੍ਹੇ ਪੈਸੇ ਜੋੜਨੇ ਸ਼ੁਰੂ ਕੀਤੇ ਤੇ ਇੱਕ ਗੀਤ ਰਿਕਾਰਡ ਕਰਵਾਇਆ, ਜਿਸ ਦਾ ਨਾਮ ਸੀ ਦੁੱਗ ਦੁੱਗ ਵਾਲੇ ਯਾਰ। ਉਹਨਾਂ ਨੇ ਇਹ ਗੀਤ ਯੂਟਿਊਬ ਤੇ ਪਾ ਦਿੱਤਾ ਤੇ ਗੀਤ ਨੂੰ ਲੋਕਾਂ ਨੇ ਵਧੀਆ ਰਿਸਪੌਂਸ ਦਿੱਤਾ, ਜਿਸ ਤੋਂ ਬਾਅਦ ਕੰਪਨੀਆਂ ਵਾਲੇ ਰਾਜਵੀਰ ਜਵੰਦੇ ਨੂੰ ਫੋਨ ਕਰਨ ਲੱਗ ਪਏ ਕਿ ਸਾਡੇ ਨਾਲ ਕੰਮ ਕਰੋ। ਪਰ rajvirjawanda ਕਿਸੇ ਚੰਗੀ ਟੀਮ ਦੀ ਤਲਾਸ਼ ਵਿੱਚ ਸੀ, ਜਿਸ ਨਾਲ ਉਹ ਵਧੀਆ ਤੇ ਚੰਗਾ ਕੰਮ ਕਰ ਸਕੇ। ਕਰਦੇ ਕਰਾਂਦੇ ਇਹਨਾਂ ਦੀ ਮੁਲਾਕਾਤ ਜਸਵੀਰ ਪਾਲ ਨਾਲ ਹੋਈ। ਉਹਨਾਂ ਦੇ ਨਾਲ ਮਿਲ ਕੇ ਜੱਸ ਰਿਕਾਰਡ ਕੰਪਨੀ ਬਣਾਈ ਤੇ ਟੀਮ ਬਣਾ ਕੇ ਗਾਉਣ ਦੀ ਸ਼ੁਰੂਆਤ ਕੀਤੀ। ਇਹਨਾਂ ਦੀ ਟੀਮ ਦੇ ਵਿੱਚ ਗੁਰਿੰਦਰ ਵਿਪਨ ਤੇ ਗੁਰਨਾਮ ਦੇ ਨਾਲ ਨਾਲ ਪੰਜਾਬੀ ਗੀਤਕਾਰ ਕੁੰਡਾ ਸਿੰਘ ਧਾਲੀਵਾਲ ਤੇ ਗਿੱਲ ਰੋਂਤੇਵਾਲਾ ਵੀ ਕੰਮ ਕਰਦੇ ਰਹੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਕੋਲ ਹਜ਼ਾਰਾਂ ਦੀ ਲਿਸਟ ਵਿੱਚ ਗੀਤ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਦੀ ਟੀਮ ਦਾ ਹਰ ਇੱਕ ਬੰਦਾ ਪੰਜ ਪੰਜ ਗੀਤ ਚੁਣ ਲੈਂਦਾ ਹੈ, ਜਿਸ ਤੋਂ ਬਾਅਦ ਸੌ ਜਾਂ ਫਿਰ ਪੰਜਾਹ ਗੀਤ ਰਹਿ ਜਾਂਦੇ ਨੇ। ਫਿਰ ਉਹਨਾਂ ਸੌਆਂ ਦੇ ਵਿੱਚੋਂ ਉਹ ਬੰਦਾ ਇੱਕ ਜਾਂ ਦੋ ਹੀ ਗੀਤ ਚੁਣਦੇ ਹਨ। ਫਿਰ ਐਂਡ ਦੇ ਵਿੱਚ ਜਾ ਕੇ ਚਾਰ ਪੰਜ ਗੀਤ ਸਿਲੈਕਟ ਹੁੰਦੇ ਸੀ, ਉਹ ਗੀਤ ਰਿਕਾਰਡ ਕੀਤੇ ਜਾਂਦੇ ਸੀ, ਉਹਨਾਂ ਨੂੰ ਫਿਰ ਦੁਬਾਰਾ ਸੁਣਿਆ ਜਾਂਦਾ ਸੀ। ਫਿਰ ਉਹਨਾਂ ਦੇ ਵਿੱਚੋਂ ਜਿਹੜੇ ਵੀ ਗੀਤ ਵਧੀਆ ਲੱਗਦੇ ਸੀ, ਇੱਕ ਜਾਂ ਫਿਰ ਦੋ ਗੀਤ ਹੀ ਰਿਲੀਜ਼ ਕੀਤੇ ਜਾਂਦੇ ਸੀ, ਕਿਉਂਕਿ ਅੱਜ ਕੱਲ੍ਹ ਗੀਤਾਂ ਦੇ ਉੱਤੇ ਖਰਚਾ ਬਹੁਤ ਹੁੰਦਾ ਸੀ। ਇਸ ਕਰਕੇ ਬਹੁਤ ਹੀ ਬਰੀਕੀ ਦੇ ਨਾਲ ਗੀਤਾਂ ਦੀ ਸਿਲੈਕਸ਼ਨ ਕੀਤੀ ਜਾਂਦੀ ਸੀ। ਬਾਕੀ rajvirjawanda ਪਰਿਵਾਰਿਕ ਗੀਤ ਹੀ ਗਾਉਂਦੇ ਸੀ। ਇਹਨਾਂ ਦੇ ਗੀਤਾਂ ਦੇ ਵਿੱਚ ਪੰਜਾਬੀ ਲਫ਼ਜ਼ਾਂ ਦਾ ਉਚਾਰਨ ਸ਼ੁੱਧ ਤੇ ਸਾਫ਼ ਸੁਣਾਈ ਦਿੰਦਾ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਆਪਣੇ ਉਸਤਾਦ ਲਾਲੀ ਖਾਨ ਤੋਂ ਗਾਇਕੀ ਦੀ ਬਰੀਕੀਆਂ ਸਿੱਖੀਆਂ, ਜਿਵੇਂ ਇਹ ਪੰਜਾਬੀ ਫੋਕ ਸਾਜ਼ ਜਿਵੇਂ ਤੂੰਬੀ, ਢੋਲ, ਚਿਮਟਾ, ਸਰੰਗੀ, ਅਲਗੋਜਾ, ਡਫਲੀ ਤੇ ਹਾਰਮੋਨੀਅਮ ਵੀ ਵਜਾ ਲੈਂਦੇ ਸੀ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਰਾਜਵੀਰ ਜਵੰਦੇ ਨੇ ਪਹਿਲਾਂ ਪੁਲਿਸ ਦੀ ਨੌਕਰੀ ਦੇ ਨਾਲ ਨੌ ਸਾਲ ਗਾਉਣਾ ਵੀ ਜਾਰੀ ਰੱਖਿਆ, ਪਰ ਜਦੋਂ ਇਹ ਗਾਇਕੀ ਰਾਹੀਂ ਪੁਲਿਸ ਦੀ ਤਨਖਾਹ ਨਾਲੋਂ ਵੱਧ ਪੈਸੇ ਕਮਾਉਣ ਲੱਗ ਪਏ, ਫਿਰ ਇਹਨਾਂ ਨੇ ਪੁਲਿਸ ਦੀ ਨੌਕਰੀ ਛੱਡ ਦਿੱਤੀ ਤੇ ਅੱਜ ਕੱਲ੍ਹ ਉਹ ਦਿਨ ਰਾਤ ਖੁੱਲ੍ਹੇ ਅਖਾੜੇ ਲਾ ਰਹੇ ਸੀ, ਵਿਆਹਾਂ ਦੇ ਪ੍ਰੋਗਰਾਮ ਲਾ ਰਹੇ ਸੀ। ਬਾਹਰਲੇ ਮੁਲਕਾਂ ਵਿੱਚ ਵੀ ਇਹਨਾਂ ਨੇ ਬਹੁਤ ਪ੍ਰੋਗਰਾਮ ਲਾਏ ਸੀ। ਤੁਹਾਨੂੰ ਦੱਸ ਦਈਏ ਕਿ ਗਾਉਣ ਦੇ ਨਾਲ ਨਾਲ ਉਹਨਾਂ ਨੂੰ ਘੁੰਮਣ ਫਿਰਨ ਦਾ ਵੀ ਬਹੁਤ ਸ਼ੌਂਕ ਸੀ।
ਇਹਨਾਂ ਦੇ ਕੋਲ ਤਿੰਨ ਤੋਂ ਚਾਰ ਮੋਟਰਸਾਈਕਲ ਸੀ। ਸਾਲ ਵਿੱਚ ਇੱਕ ਵਾਰ ਇਹ ਆਪਣੇ ਦੋ ਤਿੰਨ ਯਾਰਾਂ ਦੋਸਤਾਂ ਦੇ ਨਾਲ ਲੇਹ ਲਦਾਖ ਘੁੰਮਣ ਦੇ ਲਈ ਜ਼ਰੂਰ ਜਾਂਦੇ ਸੀ। ਕਦੇ-ਕਦੇ ਤਾਂ ਰਾਜਵੀਰ ਇਕੱਲਾ ਹੀ ਘੁੰਮਣ ਨਿਕਲ ਜਾਂਦਾ ਸੀ। ਸਾਲ ਦੋ ਹਜ਼ਾਰ ਚੌਦਾਂ ਤੋਂ ਇਹਨਾਂ ਨੇ ਲੇਹ ਲਦਾਖ ਜਾਣਾ ਸ਼ੁਰੂ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਦਾਂ ਤੋਂ ਹੀ ਹਰ ਸਾਲ ਲੇਹ ਲਦਾਖ ਜਾਣ ਦੇ ਲਈ ਉਹ ਟਾਈਮ ਜ਼ਰੂਰ ਕੱਢਦੇ ਸੀ। ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਬਾਰ੍ਹਵੀਂ ਕਲਾਸ ਤੱਕ rajvirjawanda ਪੱਗ ਨਹੀਂ ਬੰਨ੍ਹਦਾ ਸੀ, ਕਿਉਂਕਿ ਉਦੋਂ ਇਹਨਾਂ ਨੇ ਵਾਲ ਕਟਵਾਏ ਹੋਏ ਸੀ। ਪਰ ਇਹਨਾਂ ਦੇ ਪਿਤਾ ਸਰਦਾਰ ਸੀ। ਆਪਣੇ ਪਿਤਾ ਨੂੰ ਦੇਖ ਕੇ ਹੀ ਇਹਨਾਂ ਨੇ ਕਦੇ-ਕਦੇ ਬਾਰ੍ਹਵੀਂ ਕਲਾਸ ਦੇ ਵਿੱਚ ਪੱਗ ਬੰਨ੍ਹਣੀ ਸ਼ੁਰੂ ਕੀਤੀ। ਹੌਲੀ-ਹੌਲੀ ਇਹ ਪੱਕੀ ਹੀ ਪੱਗ ਬੰਨ੍ਹਣ ਲੱਗ ਪਏ। ਜੇਕਰ ਹੁਣ ਦੇ ਇਹਨਾਂ ਦੇ ਗੀਤ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਦਾ ਸ਼ਾਨਦਾਰ ਗੀਤ ਬਹੁਤ ਹਿੱਟ ਰਿਹਾ, ਜਿਸ ਦੇ ਬੋਲ ਸੀ ਜਾਨਦਾਰ ਬੰਦਿਆਂ ਨਾਲ ਰਹਿੰਦੇ ਆਂ, ਤਾਹੀਓਂ ਰਹਿੰਦੀ ਆ ਫੀਲਿੰਗ ਸਾਡੀ ਸ਼ਾਨਦਾਰ ਨੀ। ਇਸ ਗੀਤ ਦੇ ਹਿੱਟ ਹੋਣ ਤੋਂ ਬਾਅਦ rajvirjawanda ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਹੋ ਗਿਆ ਸੀ। ਉਸ ਤੋਂ ਬਾਅਦ ਫਿਰ ਰਾਜਵੀਰ ਜਵੰਦੇ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਇੱਕ ਤੋਂ ਬਾਅਦ ਇੱਕ ਸੁਪਰ ਹਿੱਟ ਗੀਤ ਲੋਕਾਂ ਦੀ ਝੋਲੀ ਪਾਏ ਤੇ ਵਧੀਆ ਕੰਮ ਕੀਤਾ। ਜੇਕਰ ਜਵੰਦੇ ਦੇ ਕੁਝ ਹਿੱਟ ਗੀਤਾਂ ਦੀ ਗੱਲ ਕਰੀਏ, ਮੁੱਛਾਂ ਖੁੰਡੀਆਂ ਅਣਖੀ, ਲੈਂਡਲੋਰਡ, ਕੰਗਣੀ ਤੇ ਸਰਨੇਮ ਜਿਹੇ ਗੀਤ ਇਹ ਗਾ ਚੁੱਕੇ ਸੀ। ਇਸ ਤੋਂ ਇਲਾਵਾ rajvirjawanda ਪੰਜਾਬੀ ਫਿਲਮਾਂ ਵਿੱਚ ਵੀ ਕੰਮ ਕਰ ਚੁੱਕੇ ਸੀ, ਜਿਵੇਂ ਕਿ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਸੂਬੇਦਾਰ ਜੋਗਿੰਦਰ ਸਿੰਘ ਫਿਲਮ ਕੀਤੀ। ਫਿਰ ਇਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਦੋ ਪੰਜਾਬੀ ਫਿਲਮਾਂ ਕੀਤੀਆਂ, ਇੱਕ ਦਾ ਨਾਮ ਸੀ ਜਿੰਦ ਜਾਨ ਤੇ ਦੂਜੀ ਦਾ ਨਾਮ ਸੀ ਮਿੰਦੋ ਤਹਿਸੀਲਦਾਰਨੀ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਦੀ ਯਮਲਾ ਫਿਲਮ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਲੋਕਾਂ ਨੂੰ ਫਿਲਮ ਵਧੀਆ ਲੱਗੇਗੀ। ਸੋ ਇੱਦਾਂ ਹੀ ਵਧੀਆ ਆਵਾਜ਼ ਹੋਣ ਦੇ ਨਾਲ ਨਾਲ ਰਾਜਵੀਰ ਜਵੰਦੇ ਦੀ ਐਕਟਿੰਗ ਵੀ ਬਹੁਤ ਸੋਹਣੀ ਸੀ। ਬਾਕੀ ਸਤਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਇਹਨਾਂ ਦਾ ਰਿਲੀਜ਼ ਹੋਇਆ ਜ਼ੋਰ ਗੀਤ ਬਹੁਤ ਵਧੀਆ ਚੱਲ ਰਿਹਾ ਹੈ। ਉਹਨਾਂ ਨੇ ਇਸ ਗੀਤ ਦੇ ਵਿੱਚ ਦੋ ਚੜ੍ਹਦੀਆਂ ਕਲਾ ਵਿੱਚ ਰਹਿਣ ਵਾਲੇ ਕੌਮਾਂ ਦਾ ਜ਼ਿਕਰ ਕੀਤਾ, ਜਿਸ ਦੇ ਬੋਲ ਨੇ ਕਿ ਮੁੰਡੇ ਮਜ਼੍ਹਬੀ ਸਿੱਖਾਂ ਦੇ ਨਾਲ ਜੱਟਾਂ ਦੇ, ਸਾਡੇ ਨਾਲ ਮੱਥਾ ਲਾਉਣ ਲਈ ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ, ਸਾਡੇ ਨਾਲ ਮੱਥਾ ਲਾਉਣ ਲਈ। ਸੋ ਤੁਹਾਨੂੰ ਰਾਜਵੀਰ ਜਵੰਦੇ ਦੀ ਲੁੱਕ ਤੇ ਗਾਇਕੀ ਕਿਵੇਂ ਲੱਗਦੀ ਸੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਜਿਵੇਂ ਅਸੀਂ ਗੱਲ ਕੀਤੀ ਹੈ ਕਿ rajvirjawanda ਸਾਲ ਵਿੱਚ ਇੱਕ ਵਾਰ ਜ਼ਰੂਰ ਲੇਹ ਲਦਾਖ ਜਾਇਆ ਕਰਦਾ ਸੀ, ਸਮਾਂ ਕੱਢਿਆ ਕਰਦਾ ਸੀ। ਸ਼ਾਇਦ ਉਹੀ ਘੁੰਮਣਾ ਘੁਮਾਉਣਾ ਰਾਜਵੀਰ ਜਵੰਦੇ ਦਾ ਕਾਲ ਬਣ ਗਿਆ। ਜਿਵੇਂ ਉਸ ਨੂੰ ਬਾਈਕਾਂ ਦਾ ਸ਼ੌਂਕ ਸੀ, ਖਬਰਾਂ ਦੇ ਅਨੁਸਾਰ ਦੋ ਦਿਨ ਪਹਿਲਾਂ ਕਢਵਾਈ ਬਾਈਕ ਨਾਲ ਹੀ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ, ਜਿਸ ਦੇ ਕਾਰਨ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਤੇ ਪਿੱਛੇ ਛੱਡ ਗਿਆ ਆਪਣੀ ਮਾਂ, ਦੋ ਬੱਚੇ ਤੇ ਆਪਣੀ ਪਤਨੀ ਤੇ ਭੈਣ ਨੂੰ। ਸੋ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਵਾਹਿਗੁਰੂ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਚਰਨਾਂ 'ਚ ਨਿਵਾਸ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਅਤੇ ਬੱਚਿਆਂ ਨੂੰ ਤੰਦਰੁਸਤੀ ਬਖਸ਼ਣ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ।
Rajvir jawande ਬਾਰੇ ਜਿਹੜੀ ਅਸੀਂ ਜਾਣਕਾਰੀ ਦਿੱਤੀ ਆ ਉਹ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਆਪਣੇ ਹੋਰ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਕਹਾਣੀ ਦੇ ਨਾਲ, ਇੱਕ ਹੋਰ ਇਨਫੋਰਮੇਸ਼ਨ ਦੇ ਨਾਲ, ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।